ਕੱਸੀ ਦਾ ਫਿਰ ਵੱਡਾ ਹੀ ਸਿੱਟਦਾ ਇਹਨੂੰ।
ਝੂਠ ਨਾ ਮਾਰਿਓ, ਸੱਚੋ ਸੱਚੀ ਕਮੈਂਟ ਕਰਿਓ, ਭੁਲੇਖਾ ਪਿਆ ਕਿ ਨਹੀਂ ਪਹਿਲਾਂ ਅਸਲੀ ਸਵਰਾਜ ਦਾ ਪੈਣਾ ਚਾਹੀਦਾ, ਕਿਉਂਕਿ ਬੰਦਾ ਮੇਰੇ ਨਾਲ ਪਤਾ ਕੌਣ ਖੜਾ, ਮੇਰਾ ਭਰਾ ਵੱਡਾ ਜੱਸ ਬਾਈ। ਕੀ ਹਾਲ ਆ ਜੱਸ?
ਵਧੀਆ ਬਾਈ, ਹੋਰ ਤੂੰ ਦੱਸ।
ਮੈਂ ਕਿਹਾ ਕਮੈਂਟ ਤਾਂ ਕਰ ਦੇਣਗੇ ਬਾਈ, ਭੁਲੇਖਾ ਪੈ ਗਿਆ। ਜੱਸ ਪਹਿਲਾਂ ਮੈਨੂੰ ਐਂ ਦੱਸੀ ਵੀ ਕਿੰਨੇ ਟਾਈਮ ਦਾ ਪ੍ਰੋਜੈਕਟ, ਇਹਨੂੰ ਟਾਈਮ ਕਿੰਨਾ ਕੁ ਲੱਗ ਗਿਆ ਬਣਨ 'ਚ?
ਇਹਨੂੰ ਬਈ ਤਿਆਰ ਹੋਣ ਨੂੰ ਆਪਾਂ ਨੂੰ ਪੂਰਾ 1 ਸਾਲ ਲੱਗ ਗਿਆ।
ਪੂਰਾ ਸਾਲ ਲੱਗ ਗਿਆ?
ਪੂਰਾ ਸਾਲ ਲੱਗ ਗਿਆ ਇਹਨੂੰ।
ਸਾਲ ਵੀ ਮੈਨੂੰ ਲੱਗਦਾ ਘੱਟ ਦੱਸੀ ਜਾਂਦਾ ਜੇ ਹਿਸਾਬ ਨਾਲ ਪਹਿਲਾਂ ਫੀਚਰ ਗਿਣ ਕੇ ਹਟੇ ਇਹਦੇ।
ਨਹੀਂ,
ਹੈਂ,
ਪਿੱਛੇ ਮਈ 'ਚ ਸਟਾਰਟ ਕੀਤਾ ਸੀਗਾ ਤੇ ਆ ਜੂਨ 'ਚ ਪੂਰਾ ਹੋਇਆ, ਦੇਖ ਲੈ।
ਅੱਛਾ, ਸਾਲ ਦੇ ਵਿੱਚ ਵਿੱਚ ਕਰਤਾ।
ਸਾਲ ਲੱਗ ਗਿਆ। ਹਾਂ ਹਾਂ, ਇੱਕ ਸਾਲ।
ਵੀ ਗੱਲ ਪਤਾ ਕੀ ਆ, ਜੇ ਮਾੜਾ ਜਿਹਾ ਕੈਮਰਾ ਨੇੜੇ ਲੈ ਕੇ ਆਵੇਂ ਜੱਸ, ਦਿਮਾਗ ਯਾਰ ਇਹਨਾਂ ਚਲਾਇਆ ਕਿਵੇਂ ਯਾਰ, ਕੱਲੀ ਕੱਲੀ ਯਾਰ ਭੋਰਾ ਤੂੰ ਇਹ ਕਹਿ ਲਾ ਵੀ ਬੰਪਰ ਤੋਂ ਲੈ ਕੇ ਮਗਰ ਹੁੱਕ ਤੱਕ ਟਰੈਕਟਰ ਦੇ ਵੜ ਕੇ ਨਿਕਲ ਗਿਆ। ਵੀ ਕੀਤਾ ਕਿਵੇਂ ਤਿਆਰ ਯਾਰ, ਮੈਂ ਸਮਝੋ ਬਾਹਰ ਹੋਈ ਪਈ ਕਹਾਣੀ ਯਾਰ, ਦੇਖਣ ਵਾਲਿਆਂ ਦੇ ਦਿਮਾਗ ਹਿੱਲੇ ਪਏ ਆ।
ਤਿਆਰ ਤਿਆਰ ਤਾਂ ਹੀ ਆ ਵਾ ਜਦੋਂ ਕਿਤੇ ਰੀਝ ਲਾਤੀ ਬਸ।
ਪਹਿਲਾਂ ਜਿਹੜਾ ਜੌਨ ਡੀਅਰ ਕੀਤਾ ਸੀ, ਜੌਨ ਡੀਅਰ ਇਹਦੇ ਮੁਕਾਬਲੇ ਮੈਨੂੰ ਐਂ ਲੱਗਦਾ ਵੀ 70% ਹੋਊਗਾ ਜਾਂ 50% ਸੀ ਇਹਦੇ ਮੁਕਾਬਲੇ, ਕਮੀਆਂ ਸੀ ਨਾ ਉਹਦੇ 'ਚ।
ਹਾਂ, ਉਹਦੇ 'ਚ ਸੀਗੀਆਂ ਥੋੜ੍ਹੀਆਂ ਕਮੀਆਂ ਸੀਗੀਆਂ। ਹਾਂ,
ਪਰ ਹੁਣ ਉਹਦੇ ਮੁਕਾਬਲੇ ਇਹਦੇ 'ਚ ਕੀ ਕੀ ਐਡ ਆਨ ਕੀ ਕੀ ਕਰਤਾ ਆਪਾਂ?
ਇਹਦੇ 'ਚ ਗੇਅਰਾਂ 'ਚ ਹੋ ਗਿਆ, ਜਿਵੇਂ ਆਪਣਾ ਗੇਅਰ 'ਚ ਸੁਧਾਰ ਕੀਤੇ ਇਹਦੇ।
ਇਸ ਪਹਿਲਾਂ ਸਾਈਡ ਗੇਅਰ ਕਰਤਾ, ਸਾਈਡ ਗੇਅਰ ਆ ਗਿਆ।
ਸਾਈਡ ਗੇਅਰ ਤਾਂ ਉਹ, ਹਾਂ,
ਸਾਈਡ ਉਹਦੇ ਗੇਅਰ ਕੰਮ ਨਹੀਂ ਕਰਦੇ?
ਉਹਦੇ ਕਰਦੇ ਸੀਗੇ, ਮਤਲਬ ਉਹ ਹੋਰ ਹਿਸਾਬ ਨਾਲ ਬਣੇ ਵੇ ਸੀਗੇ।
ਹਾਂ
ਇਹਦਾ ਲੀਵਰ ਆ ਜਿਵੇਂ ਉਹ ਅੱਗੇ ਪਿੱਛੇ ਨੂੰ ਹੁੰਦੇ ਸੀ, ਐਡਜਸਟਮੈਂਟ ਆ ਸਾਰੀ ਇਹਦੀ, ਜਿਵੇਂ ਸਵਰਾਜ ਦਾ ਹੁੰਦਾ ਹਨਾ।
ਯਾਰ, ਇਹਦੀ ਤਾਂ ਸੀਟ ਦੇ ਵੀ ਐਡਜਸਟਮੈਂਟ ਆ, ਤੂੰ ਇੱਥੋਂ ਤੱਕ ਨੋਟ ਕਰੋ।
ਠੀਕ ਹੈ।
ਹਾਂ
ਤੇ ਬਾਕੀ ਇਹਨੂੰ ਆਪਾਂ ਰਿਮੋਟ 'ਤੇ ਕਰ ਲਿਆ, ਦੋਨੇ ਆਪਸ਼ਨ ਆ ਗਈਆਂ ਇਹਦੇ 'ਚ।
ਇਹ ਅੱਛਾ, ਇਹ ਰਿਮੋਟ ਤੇ ਆ, ਇਹ ਰਿਮੋਟ ਜੇ ਲਾਈ ਮਾੜਾ ਚਲਾਈਏ ਕਰੀਏ, ਇਹਦੀ ਹਲਚਲ ਹੋ ਜੂ।
ਹਾਂ ਹਾਂ ਹਾਂ, ਸਾਰਾ ਕੁਝ ਕਰਕੇ ਦਿਖਾਵਾਂਗੇ ਆਪਾਂ।
ਹਾਂ ਬਾਕੀ ਸੀਨ ਚੱਲਦੇ ਤੁਹਾਨੂੰ ਪਤਾ ਲੱਗ ਗਿਆ ਨਾ।
ਹਾਂ,
ਅੱਛਾ ਰਿਮੋਟ ਤੇ ਕਰਤਾ।
ਸਹੀ ਆ ਦੇਖ ਆਉਂਦਾ ਨਾ ਮਗਰੋਂ ਦੇਖ।
ਹਾਂ
ਮੈਨੂਅਲ ਵੀ ਆ ਤੇ ਰਿਮੋਟ ਵੀ ਆ, ਇਹ 'ਚ ਦੋਨੇ ਆਪਸ਼ਨ ਆ, ਜਿਵੇਂ ਮਰਜ਼ੀ ਚਲਾ ਲਈਏ ਇਹਨੂੰ ਆਪਾਂ, ਦੋਨੇ ਤਰੀਕੇ ਨਾਲ।
ਦੋਨੇ ਤਰੀਕੇ ਨਾਲ ਚੱਲੂਗਾ। ਹਾਂ ਜੇ ਮੰਨ ਕੇ ਚੱਲ ਹੁਣ ਬ੍ਰੇਕ ਆ, ਬ੍ਰੇਕ ਇਹਦੇ ਲੱਗਦੇ ਆ ਕਿ ਉਹ ਸ਼ੋਅ ਨੂੰ ਲਾਤੇ ਇੱਧਰ ਦੀ ਬ੍ਰੇਕ ਦੇ?
ਬ੍ਰੇਕ ਇਹਦੇ, ਨਹੀਂ ਨਹੀਂ, ਬ੍ਰੇਕ ਇਹਦੇ ਕੰਮ ਕਰਦੇ ਆ ਦੋਨੇ, ਸਿੰਗਲ ਸਿੰਗਲ ਪੈਡਲ ਭਰਾ ਦੇ, ਉਵੇਂ ਡਰਮ ਵਗੈਰਾ ਇਹਦੇ ਲੱਗੇ ਹੋਏ ਆ ਸਾਰੇ, ਜਿਵੇਂ ਸਵਰਾਜ ਦੇ ਆਉਂਦੇ ਆ।
ਹਾਂ ਯਾਰ ਮੈਂ ਤੁਹਾਨੂੰ ਕਿਹਾ ਵੀ ਵਿੱਚ ਜਮਾ ਡਿੱਟੋ, ਜਮਾ ਡਿੱਟੋ ਵਿੱਚੋਂ ਯਾਰ, ਜਮਾ ਬਰੀਕੀ ਚ ਪਹਿਲਾਂ ਟਰੈਕਟਰ ਦੇਖਿਆ 855 ਜਮਾ ਡਿੱਟੋ ਬਣਾਇਆ। ਇੱਕ ਤਾਂ ਹੁੰਦੀ ਫਸਟ ਕਾਪੀ ਤੇ ਇੱਕ ਹੁੰਦੀ ਜਮਾ ਡਿੱਟੋ ਵੀ ਉਹੀ ਗੱਲ ਕਹਿਣਾ ਵੀ ਡੋਰੇਮੋਨ ਦੀ ਸਮਾਲ ਲੈਟਰ ਨਾਲ ਵੀ ਛੋਟਾ ਕਰਤਾ ਟਰੈਕਟਰ, ਇਹ ਛੋਟਾ ਕੀਤਾ ਵਿਆ।
ਹਾਂ, ਜਮਾਂ ਸਹੀ।
ਹਾਂ ਯਾਰ ਤੂੰ ਮਗਰੋਂ ਦੇਖ, ਕੰਮ ਸਾਰੀ ਚੀਜ਼ ਕਰਦੀ ਹੈ
ਸਾਰੀ ਚੀਜ਼ A to Z, ਜਿੰਨੇ ਇਹਦੇ ਪਾਰਟਸ ਲੱਗੇ ਹੋਏ ਆ ਸਾਰੇ ਕੰਮ ਕਰਦੇ ਆ।
ਜਿਵੇਂ ਅਸਲੀ ਟਰੈਕਟਰ ਖੜਾ ਯਾਰ, ਚਾਹੇ ਅਸਲੀ ਦੇਖ ਲੈ ਤੇ ਚਾਹੇ ਜੱਸ ਦਾ ਬਣਾਇਆ ਦੇਖ ਲੈ, ਗੱਲ ਇੱਕ ਹੀ ਹੈ।
ਹਾਂ
ਹੈਂ ਮਾੜੀ ਸ਼ੋਅ ਖੋਲੇਗਾ ਜੱਸ? ਜੇ ਕਿਤੇ ਸ਼ੋਅ ਖੋਲ ਲਵੇਂ ਯਾਰ, ਪਹਿਲਾਂ ਤੂੰ ਸ਼ੋਅ ਇਹਦੇ ਵਿੱਚ ਵਾਲੇ ਇੰਜਨ ਵਾਲੇ ਪਾਸੇ ਆ, ਲੈ ਇਹ ਚੱਕ।
ਹਾਂ, ਸੂਟ ਵੀ ਆਪਾਂ ਖੋਲ ਦਿੰਦੇ ਹਾਂ।
ਕਿਉਂ ਯਾਰ ਪੱਖਾ ਪੁੱਖਾ ਜਿਹਾ ਸੂਈ ਲਾਇਆ ਅੰਦਰ ਹੈ।
ਤੇ ਆਹ ਸਾਰਾ ਇਹਦੇ ਸਿਸਟਮ ਉਵੇਂ ਲੱਗਿਆ ਵਾ, ਇੰਜਨ ਵਗੈਰਾ ਸਾਰਾ ਉਵੇਂ ਇਹਦਾ ਵਰਕ ਕਰਦਾ,
ਕਿੰਨਾ ਜਿਹੜਾ ਨਟ ਜਿਵੇਂ ਅਸਲੀ ਟਰੈਕਟਰ ਦੇ ਦਿਖਦਾ ਹੁੰਦਾ ਉਵੇਂ ਹੀ ਦਿਖਦਾ, ਜਮਾ ਸੇਮ ਟੂ ਸੇਮ।
ਉਵੇਂ ਜਮਾਂ ਸੇਮ ਹੋਊਗਾ।
ਅੱਛਾ ਆ ਜਿਵੇਂ ਹੁਣ ਟਾਇਰ ਵੀ ਆਪ ਬਣਾਤੇ ਫਿਰ ਹੈਂ?
ਟਾਇਰ ਵੀ ਐਤਕੀ ਆਪਾਂ ਆਪਦੇ ਤਿਆਰ ਕੀਤੇ ਆਪ।
ਆਪ ਹੀ ਕਰਤੇ।
ਹਾਂ, ਪਹਿਲਾਂ ਆਪਣੇ ਉਹਦੇ ਸੀਗੇ ਲੱਕੜ ਦੇ ਟਾਇਰ।
ਪਹਿਲਾਂ ਦੇ ਲੱਕੜ ਦੇ ਸੀ ਹਨਾ? ਹਾਂ ਲੱਕੜ ਦੇ ਟਾਇਰ ਸੀ ਯਾਰ ਉਹਦੇ ਪਹਿਲਾਂ ਦੇ, ਇਹਦੇ ਜਮਾ ਉਵੇਂ ਸੇਮ ਟੂ ਸੇਮ ਤਿਆਰ ਕੀਤੀ ਹੈ ਰਬੜ।
ਹਾਂ, ਇਹ ਐਤਕੀ ਆਪਾਂ ਮੈਟ ਦੇ ਰੈਡੀ ਕੀਤੇ ਆ।
ਇਹ ਮੈਟ ਨਾ ਯਾਰ ਦੇਖ ਲੈ, ਟਾਇਰ ਰੈਡੀ ਕਰਤੇ ਯਾਰ। ਤੂੰ ਆਹ ਦੇਖ ਚੀਜ਼ ਕੱਲੀ ਕੱਲੀ ਇੰਨੇ ਤਾਂ ਮੈਂ ਨਾ ਯਾਰ ਸਵਰਾਜ ਵਾਲਿਆਂ ਨੇ ਆਪਦੇ ਅਸਲੀ ਟਰੈਕਟਰ 'ਚ ਨਹੀਂ ਬਰੀਕੀ ਨਾਲ ਕੰਮ ਕੀਤਾ ਜਿੰਨਾ ਇਹਦੇ 'ਚ ਕੀਤਾ ਪਿਆ। ਬਾਕੀ ਇੱਕ ਗੱਲ ਹੋਰ ਆ, ਸਵਰਾਜ 855 ਜਿਹੜਾ ਬਾਈ ਅਸਲੀ ਆ ਨਾ ਜੱਸ, ਉਹਦੇ ਨਾਲੋਂ ਮੈਨੂੰ ਇਹਦਾ ਮੁੱਲ ਜ਼ਿਆਦਾ ਲੱਗ ਰਿਹਾ।
ਹਾਂ, ਸੋਹਣਾ ਬਣਿਆ ਟਰੈਕਟਰ ਊਂ ਵੀ ਐਤਕੀ, ਲੁੱਕ ਘੈਂਟ ਹੈ ਇਹਦੀ।
ਲੁੱਕ ਘੈਂਟ ਸੋਹਣਾ ਤਾਂ ਛੱਡ ਦੇ, ਜਿੰਨੀ ਬਰੀਕੀ ਨਾਲ ਕੰਮ ਹੋਇਆ ਮੈਨੂੰ ਐਂ ਲੱਗਦਾ ਵੀ ਅਸਲੀ ਟਰੈਕਟਰ ਨਾਲੋਂ ਰੇਟ ਇਹਦਾ ਜ਼ਿਆਦਾ। ਮੰਨਦਾ ਗੱਲ ਬਈ
ਆਪਾਂ ਵੀ ਐਤਕੀ ਮਿਹਨਤ ਬਹੁਤ ਕੀਤੀ ਹੈ, ਬਹੁਤ ਜ਼ਿਆਦਾ।
ਯਾਰ, ਬਾਹਲੀ ਮਿਹਨਤ ਨਾਲ ਬਣਾਇਆ ਯਾਰ। ਤੈਨੂੰ ਕੱਲੀ ਕਿਹੜੀ ਕਿਹੜੀ ਚੀਜ਼ ਆ, ਹੁਣ ਉਹੀ ਗੱਲ ਅੱਧੀਆਂ ਗੱਲਾਂ ਤਾਂ ਫਿਰ ਅਸੀਂ ਟੈਸਟਿੰਗ ਵੇਲੇ ਕਰਾਂਗੇ ਜਦੋਂ ਟੈਸਟਿੰਗ ਤੇ ਉਤਰਿਆ ਆ। ਅੱਛਾ, ਇਹਦਾ ਡੈਕ ਵੀ ਚੱਲਦਾ ਕਰਤਾ ਹੈ,
ਡੈਕ ਵੀ ਚੱਲਦਾ, ਇੰਡੀਕੇਟਰ ਵਗੈਰਾ ਸਾਰੇ ਇਹਦੇ ਚੱਲਦੇ ਆ।
ਮੈਂ ਇੱਕ ਬੰਦਾ ਹੀ ਨਹੀਂ ਬੈਠਾ, ਉਹ ਰਿਮੋਟ ਤੇ ਆ ਉਧਰ,
ਹਾਂ, ਬਸ ਬੰਦਾ ਹੈ ਨਹੀਂ, ਉਹ ਰਿਮੋਟ ਤੇ ਕਰ ਲਿਆ ਆਪਣਾ।
ਮਣ ਲੈ ਉਹ ਲੜ ਤਾਂ ਜਗਾ ਮਾੜੀ।
ਉਹ ਰਿਮੋਟ ਤੇ ਕਰਤਾ। ਵੀ ਗੱਲ ਕੀ ਆ,
PTO ਹੋ ਗਈ ਜਿਵੇਂ ਇਹਦੀ ਦੋ ਸਪੀਡਾਂ ਦੀ PTO, forward ਤੇ ਰਿਵਰਸ PTO
tractor ਸਿੱਧਾ ਕਰਕੇ ਮਾੜਾ ਜਿਹਾ।
reverse ਤੇ ਫਾਰਵਰਡ ਦੋਨੇ ਚੱਲਦੀਆਂ।
ਦੋਨੋਂ ਚੱਲਦੀਆਂ।
ਲੈ ਕਿਉਂ ਕਰ ਨੋਟ ਗੱਲਾਂ ਕਿਆ ਕਰਾਂ ਦਈ ਇਹਨੂੰ ਪੈਕਅਪ ਦਈ ਇਹਦਾ ਕਰਾਂ ਇਹ ਕਿਉਂ।
ਚਲਾ ਪਾ
ਲੈ ਇਹ ਤਾਂ ਉਹ ਗੱਲ ਹੋ ਗਈ ਭਾਈ, ਵੀਡੀਓ 'ਚ ਸਾਨੂੰ ਕਮੀ ਦੱਸੋ ਇਹਦੇ 'ਚ ਕੀ ਆ, ਕਮੀ ਕਮੈਂਟ ਕਰੋ। ਮੈਨੂੰ ਤਾਂ ਨਹੀਂ ਲੱਗਦੀ ਕੋਈ ਥਿਆਊ ਤੁਹਾਨੂੰ।
ਇਧਰੋਂ ਵੀ ਕਰ ਲੈਂਦੇ ਸਟਾਰਟ ਕਰ।
ਸਟਾਰਟ ਮੈਂ ਨਾ ਸਟਾਰਟ ਹੁਣ ਹੋਇਆ ਏ ਨਾ,
ਚੱਲ ਗੈਰੀ, ਠੀਕ ਆ,
ਦੇਖ
ਪਾਇਆ ਰਹਿਣ ਦੇ, ਛੱਡ ਦੇ ਗੈਰੀ, ਗੇਅਰ ਪਾਇਆ ਰਹਿਣ ਦੇ, ਕਲੱਚ ਨਾ ਪਲਾ।
ਕਿਉਂ ਚੱਲ
ਠੀਕ ਆ, ਜ਼ੋਰ ਨਾਲ ਛੱਡੀ ਚੰਗਾ, ਕਲੱਚ ਰੰਗ ਜਿਹਾ ਪਿਆ ਵਿੱਚ।
ਕਿਉਂ ਛੱਡਾਂ
ਹਾਂ, ਛੱਡ ਦੀ, ਜ਼ੋਰ ਨਾਲ ਛੱਡ ਦੇ। ਠੀਕ ਆ, ਹੁਣ ਰਿਵਰਸ।
ਦੇਖ। ਹਾਂ ਆ ਰਿਵਰਸ ਚੱਲ ਪਈ।
ਠੀਕ ਆ,
ਓਏ ਹੋਏ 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 ਹੋਏ, ਹਾਂ ਮੰਨਦਾ। ਲੈ ਲੈ ਇਹ ਪੀਟੀ ਹੋ ਗਈ।
ਇਹ ਤਾਂ ਆਪਣੀ ਹੋ ਗਈ PTO। ਠੀਕ ਆ, ਹੁਣ ਇਹਨੂੰ ਕਰ, ਖੜ ਜਾ, ਗੇਅਰ ਲੱਗਿਆ ਰਹਿਣ ਦੇ ਗੇਅਰ।
ਹਾਂ ਹਾਂ ਲਾਤਾ,
ਹੁਣ ਇਹਨੂੰ ਹਾਈ ਲੋ 'ਚ, ਹੁਣ ਇਹਨੂੰ ਪਿੱਛੇ ਨੂੰ ਕਰ ਦੇ ਗੇਅਰ ਇਹ ਬਸ।
ਦੇਖੀ ਦੇਖੀ ਦੇਖੀ।
ਠੀਕ ਆ, ਆਹ ਹੋ ਗਈ ਹਾਈ ਤੇ PTO, ਉੱਥੇ ਲੋ 'ਚ ਸੀਗੀ
ਹਾਂ ਇਹ ਆ ਲੋ ਚ ਆ ਗਈ।
ਅੱਧੇ ਚੱਕਰਾਂ ਤੇ।
ਆਏ ਹਾਏ ਓਏ ਦੇਖ ਯਾਰ ਤੂੰ ਇੱਧਰ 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 ਦਿਖਾਈ ਨਾਲ ਦੇਖੀ, ਆ ਲੋ ਚ ਆ ਗਈ ਨਾ, ਦਿਸਦੀ ਉਧਰ ਚੱਲਦੀ ਆ ਹਾਈ ਤੇ ਆ ਗਈ। ਕਿਉਂ ਦੱਸ ਕਿਹੜੀ ਕਿਹੜੀ ਚੀਜ਼ ਨਹੀਂ ਕੰਮ ਕਰਦੀ ਯਾਰ, ਕੱਲਾ ਕੱਲਾ ਪੁਰਜਾ ਦਾ ਕੰਮ ਕਰਦਾ ਹੈਂ। ਸਿਰਾ ਹੋ ਗਈ ਜੱਸ ਯਾਰ, ਸਿਰਾ। ਇੰਨਾ ਦਿਮਾਗ ਪਤਾ ਨਹੀਂ ਯਾਰ ਤੂੰ ਦਿਮਾਗ ਕਿਵੇਂ ਲਾਇਆ, ਮੈਂ ਤਾਂ ਐ ਹੈਰਾਨ ਆ ਯਾਰ। ਇਹ ਕਰਾਂ ਦਈ ਇਹਨੂੰ ਪੈਕਅਪ ਦਈ ਇਹਦਾ ਕਰਾਂ ਇਹ ਕਿਉਂ। ਲੈ ਇਹ ਤਾਂ ਉਹ ਗੱਲ ਹੋ ਗਈ ਭਾਈ, ਵੀਡੀਓ 'ਚ ਸਾਨੂੰ ਕਮੀ ਦੱਸੋ ਇਹਦੇ 'ਚ ਕੀ ਆ, ਕਮੀ ਕਮੈਂਟ ਕਰੋ। ਮੈਨੂੰ ਤਾਂ ਨਹੀਂ ਲੱਗਦੀ ਕੋਈ ਥਿਆਊ ਤੁਹਾਨੂੰ। ਚੱਲ
ਆਹ ਇਹਦੀ ਲੋ ਦੀ ਸਪੀਡ ਆ, ਠੀਕ ਆ।
ਆ ਜਾਂਦੀ ਲੋਚ ਲੱਗ ਗਿਆ। ਕਿਉਂ ਕਮਾਲ ਆ ਯਾਰ, ਕਮਾਲ ਆ, ਸਿਰਾ ਕੀਤੀ ਪਈ ਯਾਰ ਜੱਸ, ਜਮਾ ਐਂਡ ਆ ਯਾਰ, ਇਹ ਬਾਅਦ ਖਤਮ ਆ। ਲੈ ਆ ਮੂਹਰੇ YouTube channel ਲਿਖਿਆ ਆਪਣਾ ਜੱਸ ਸਕਿੱਲਸ ਆ, ਜੱਸ ਸਕਿੱਲ ਭਾਈ YouTube, Facebook, Instagram ਸਾਰੇ ਪਾਸੇ ਫਾਲੋ ਕਰ ਲਿਓ।
ਹਾਂ
ਮੈਂ ਤਾਂ ਮੰਨ ਕੇ ਚੱਲ ਹੁਣ ਸਾਲ ਚ ਇੱਕ ਵਾਰੀ ਬਣੇ ਤੇ ਆਇਆ, ਇਹ ਬਣਿਆ ਕਿਵੇਂ ਉਹ ਸਾਰਾ ਪਿਆ ਡਾਟਾ।
ਹਾਂ, ਸਾਰੀ ਮੇਕਿੰਗ ਵੀਡੀਓ ਪਈ ਆ ਇਹਤੇ ਪ੍ਰੋਪਰ।
ਹਾਂ ਤੁਹਾਨੂੰ ਸਾਰੀ ਪਤਾ ਲੱਗ ਜੂ। ਆਏ ਖਿੱਚਦਾ ਪੈਕਅਪ ਕਿਉਂ ਹਾਈ ਜੇ ਦੱਸ ਯਾਰ, ਕਮੈਂਟ ਕਰਿਓ। ਜੱਸ ਬਹਿ ਜਾ। ਇੱਕ ਤਾਂ ਪੇਜ YouTube, Facebook, Insta ਤੇ ਜੱਸ ਗਿੱਲ ਦੇ ਨਾਂ ਤੇ ਆ, ਹਨਾ?
ਹਾਂ, ਜਸ ਗਿੱਲ ਦੇ ਨਾਂ ਤੇ।
ਜੱਸ ਗਿੱਲ ਦੇ ਨਾਂ ਤੇ ਆ, ਉਹ ਫੋਲੋ ਕਰ ਲਿਓ ਬਣੇ ਵੱਡੇ ਬਾਈ ਦਾ। ਇਹੋ ਜਿਹੀਆਂ ਹੋਰ ਚੀਜ਼ਾਂ ਜੇ ਮੰਨ ਕੇ ਚੱਲ ਇਨ ਦਾ ਪ੍ਰੋਸੈਸ ਬਣ ਰਹੀਆਂ ਨੇ, ਮੇਰੇ ਵਰਗਾ ਤਾਂ ਆ ਕੇ ਬਣਾ ਕੇ ਦਿਖਾ ਜਾਂਦਾ, ਪਰ ਇਹ ਬਣਦੀ ਕਿਵੇਂ ਆ, ਇਹ ਬਣਿਆ ਕਿਵੇਂ, ਤਿਆਰ ਕਿਵੇਂ, ਕੱਲਾ ਕੱਲਾ ਪੁਰਜਾ ਖੋਲ ਕੇ ਉੱਤੇ ਪਾਇਆ ਪਿਆ।
ਹੂੰ।
ਤੁਸੀਂ ਜਾ ਕੇ YouTube ਤੇ ਚੈੱਕ ਕਰ ਸਕਦੇ ਹੋ, ਚੈੱਕ ਕਰੋ ਤੇ ਦੱਸਿਓ ਕਮੈਂਟ ਕਰਕੇ ਇਹਦੇ 'ਚ ਕਮੀ ਪੇਸ਼ੀ ਕੀ ਆ, ਕਮੀ ਪੇਸ਼ੀ ਕਮੈਂਟ ਕਰ ਦਿਓ, ਕਰ ਦਿਓ ਸ਼ੇਅਰ।